ਮੈਂ ਇਕਬਾਲ ਸਿੰਘ ਖਾਲਸਾ, ਖਾਲਸਾ ਸਾਈਲੇਜ ਸਾਡੀ ਫਰਮ ਦਾ ਨਾਂ ਆ। ਅਸੀਂ ਕਰੋਨਾ ਟਾਈਮ ਤੋਂ ਜਿਹੜਾ ਆ, ਤਿੰਨ ਸਾਲ ਤੋਂ ਚਾਰ ਸਾਲ ਤੋਂ ਅਸੀਂ ਲਗਾਤਾਰ ਜਿਹੜਾ ਇਹ ਸਾਈਲੇਜ ਦਾ ਪਲਾਂਟ ਅਸੀਂ ਲਗਾਇਆ ਹੋਇਆ ਔਰ ਹਰ ਸਾਲ ਅਸੀਂ ਬਿਹਤਰ ਕਰ ਰਹੇ ਹਾਂ। ਇਹਦੇ ਸਾਈਲੇਜ ਦਾ ਜਿਹੜਾ ਹੈ ਬੈਨੀਫਿਟ ਜਿਹੜਾ ਹੈ, ਤੁਸੀਂ ਸਵਾਲ ਕੀਤਾ ਸੀ ਕਿ ਇਸ ਦਾ ਜਿਹੜਾ ਲਾਹੇਵੰਦ ਕਿਸੇ ਨੂੰ ਕਿਸ ਕਿਸ ਨੂੰ ਫਾਇਦਾ ਹੋ ਸਕਦਾ ਹੈ। ਪਹਿਲੇ ਇੱਕ ਨੰਬਰ ਤੇ ਤਾਂ ਕਿਸਾਨ ਨੂੰ ਫਾਇਦਾ ਹੁੰਦਾ ਜਿਹੜਾ ਮੱਕੀ ਪੈਦਾ ਕਰਦਾ ਹੈ, ਕਿਉਂਕਿ ਇਹ ਨੱਬੇ ਦਿਨ ਦੀ ਫਸਲ ਹੈ ਔਰ ਨੱਬੇ ਦਿਨ ਦੇ ਵਿੱਚ ਕਿਸਾਨ ਜਿਹੜਾ ਆ ਉਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਪ੍ਰੋਫਿਟ ਪਰ ਏਕੜ ਜਿਹੜਾ ਇਹ ਸਾਈਲੇਜ ਮੱਕੀ ਬੀਜ ਕੇ ਸਾਈਲੇਜ ਵਾਸਤੇ ਜਿਹੜੀ ਆ, ਜਿਹੜੀ ਅਸੀਂ ਖਰੀਦਨੇ ਆ ਕਿਸਾਨ ਤੋਂ, ਕਿਸਾਨ ਨੂੰ ਚਾਲੀ ਹਜ਼ਾਰ ਰੁਪਈਆ ਨੱਬੇ ਦਿਨ ਦੇ ਵਿੱਚ ਫਾਇਦਾ ਹੁੰਦਾ ਹੈ। ਔਰ ਦੂਸਰਾ ਇਸ ਦਾ ਇਹ ਹੈ ਕਿ ਕਿ ਝੋਨੇ ਦਾ ਬਦਲ ਵੀ ਹੈ, ਕਿਉਂਕਿ ਇੱਕ ਮੱਕੀ ਹੁੰਦੀ ਹੈ ਬਹਾਰ ਵਾਲੀ ਜਿਹੜੀ ਫਰਵਰੀ ਮਹੀਨੇ ਵਿੱਚ ਲੱਗਦੀ ਹੈ ਔਰ ਅੱਜ ਕੱਲ ਜਿਹੜਾ ਹੁਣ ਸਮਾਂ ਹੈ, ਅੱਜ ਜੋ ਮਈ ਮਹੀਨਾ ਚੱਲ ਰਿਹਾ ਜਾਂ ਜੂਨ ਮਹੀਨੇ ਵਿੱਚ ਕੱਟੀ ਜਾਂਦੀ ਹੈ। ਇੱਕ ਤਾਂ ਅਸੀਂ ਉਹ ਮੱਕੀ ਖਰੀਦਦੇ ਹਾਂ ਔਰ ਉਹਦੇ ਬਾਅਦ ਅਸੀਂ ਜਿਹੜੀ ਇਸ ਵਾਰੀ ਕਿਸਾਨ ਪੰਜਾਬ ਸਰਕਾਰ ਨੇ ਵੀ ਕਾਫੀ ਉਪਰਾਲਾ ਕੀਤਾ ਕਿ ਕਿਸਾਨਾਂ ਨੂੰ ਜਿਹੜਾ ਹੈ ਝੋਨੇ ਵੱਲੋਂ ਹਟਾ ਕੇ ਤੇ ਮੱਕੀ ਵੱਲ ਲਗਾਇਆ ਜਾਵੇ, ਜਿਸ ਤੇ ਸਰਕਾਰ ਨੇ ਮੇਰੇ ਖਿਆਲ ਸੱਤ ਹਜ਼ਾਰ ਰੁਪਈਆ ਪਰ ਏਕੜ ਸਬਸਿਡੀ ਵੀ ਦੇ ਰਹੀ ਹੈ। ਸਤਾਰਾਂ ਹਜ਼ਾਰ ਜਿਹੜੀ ਹੈ ਉਹ ਹੈਗੀ ਆ ਹੈਕਟੇਅਰ, ਇੱਕ ਏਕੜ ਤੇ ਸੱਤ ਹਜ਼ਾਰ ਬਣਦੀ ਆ। ਔਰ ਉਹਦੇ ਨਾਲ ਵੀ ਇਸ ਕਿਸਾਨ ਨੂੰ ਦੇਖੋ ਚਾਲੀ ਪੰਤਾਲੀ ਹਜ਼ਾਰ, ਸੱਤ ਹਜ਼ਾਰ ਇਹ ਆ ਗਿਆ, ਜਿਹੜੀ ਉਹਦੀ ਖਰਚਾ ਆ ਉਹ ਨਿਕਲ ਗਿਆ। ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਕਿਸਾਨ ਨੂੰ ਜਿਹੜਾ ਆ, ਉਹ ਜਿਹੜੀ ਮੱਕੀ ਆ ਅਸੀਂ ਅਗਸਤ ਵਿੱਚ ਖਰੀਦਾਂਗੇ, ਜਿਹਦੇ ਨਾਲ ਕਿ ਕਿਸਾਨ ਨੱਬੇ ਦਿਨ ਦੇ ਵਿੱਚ ਹੀ ਵਿਹਲਾ ਹੋ ਕੇ ਝੋਨੇ ਨਾਲੋਂ ਜਿਹੜਾ ਵਧੀਆ ਪ੍ਰੋਫਿਟ ਕਮਾ ਸਕਦਾ। ਇਹ ਤਾਂ ਫਾਇਦਾ ਹੋ ਗਿਆ ਕਿਸਾਨ ਦਾ। ਦੂਸਰਾ ਫਾਇਦਾ ਜਿਹੜਾ ਹੈ ਇਸ ਤੋਂ ਜਿਹੜੇ ਡੇਅਰੀ ਫਾਰਮਰ, ਜਿਹੜੇ ਕਿਸਾਨ ਦੁੱਧ ਪੈਦਾ ਕਰਦੇ ਹਨ, ਦੁੱਧ ਵਾਲੇ ਪਸ਼ੂ ਰੱਖਦੇ ਹਨ, ਛੋਟੇ ਕਿਸਾਨ, ਕਿਉਂਕਿ ਵੱਡੇ ਕਿਸਾਨ ਜਿਹੜੇ ਹਨ ਉਹ ਜਿਹੜੇ ਵੱਡੇ ਫਾਰਮ ਹੈ ਉਹ ਆਪਣਾ ਅਚਾਰ ਪੈਦਾ ਕਰਕੇ ਉਹ ਸਟੋਰ ਕਰ ਲੈਂਦੇ ਹਨ। ਦਿੱਕਤ ਆਉਂਦੀ ਹੈ ਛੋਟੇ ਕਿਸਾਨਾਂ ਨੂੰ ਜਿਨ੍ਹਾਂ ਦੇ ਕੋਲ ਦੋ ਤੋਂ ਚਾਰ ਪਸ਼ੂ ਹਨ। ਉਹਨਾਂ ਵਾਸਤੇ ਅਸੀਂ ਇਹ ਸਾਰਾ ਸਾਲ ਬਾਰਾਂ ਮਹੀਨੇ ਜਿਹੜਾ ਹੈ ਉਹਨਾਂ ਕਿਸਾਨਾਂ ਨੂੰ ਇਹ ਅਸੀਂ ਚਾਰਾ ਪੈਕ ਕਰਕੇ, ਜਿਸ ਨੂੰ ਅਸੀਂ ਸਾਈਲੇਜ ਕਹਿੰਦੇ ਆ, ਉਹ ਅਸੀਂ ਸਾਰਾ ਸਾਲ ਉਹਨੂੰ ਉਪਲਬਧ ਕਰਵਾਉਂਦੇ ਆ। ਔਰ ਨਾਲ ਨਾਲ ਜਿੱਥੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਰਾਉਂਦੇ ਆ, ਉੱਥੇ ਨਾਲ ਹੀ ਹਿਮਾਚਲ ਦੇ, ਜਿਹੜਾ ਕਿ ਸਾਡੇ ਨਜ਼ਦੀਕ ਹੀ ਸਟੇਟਾਂ ਹਨ ਹਿਮਾਚਲ ਐਂਡ ਜੇ ਐਂਡ ਕੇ, ਜਿੱਥੇ ਇਹ ਹਰੇ ਚਾਰੇ ਦੀ ਬਹੁਤ ਜ਼ਿਆਦਾ ਦਿੱਕਤ ਹੈ, ਉੱਥੇ ਵੀ ਅਸੀਂ ਜਿਹੜਾ ਹੈ ਉਹਨਾਂ ਸਟੇਟਾਂ ਦੀ ਵੀ ਜਿਹੜੀ ਅਸੀਂ ਪੂਰਤੀ ਕਰ ਰਹੇ ਹਾਂ।
ਭਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਜੀ ਕੀ ਫਤਿਹ। ਭਾਈ ਮੈਂ ਮਿੱਤਲ ਸ਼੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ ਤੇ ਮੇਰਾ ਨਾਮ ਅਰਸ਼ਦੀਪ ਸਿੰਘ ਆ ਤੇ ਮੈਂ ਕਿਸਾਨ ਦਾ ਬੇ- ਬੇਟਾ ਹਾਂ ਤੇ ਆਪਾਂ ਇੱਥੇ ਮੱਕੀ ਦੀ ਫਸਲ ਦੀ ਜਿਹੜੀ ਬਿਜਾਈ ਕਰਦੇ ਆ ਤੇ ਇਹ ਸਭ ਤੋਂ ਬੈਸਟ ਆ ਪਸ਼ੂਆਂ ਵਾਸਤੇ ਵੀ, ਚਾਰੇ ਵਾਸਤੇ ਵੀ। ਤੇ ਇਹ ਦੋਵਾਂ ਫਸਲਾਂ ਤੋਂ ਵੱਧ ਜਿਹੜੀ ਇਨਕਮ ਸੋਰਸ ਇਹਦਾ ਵੱਧ ਹੁੰਦਾ ਦੋਵਾਂ ਫਸਲਾਂ ਨਾਲੋਂ ਤੇ ਵੀ ਬੜੀ ਵਧੀਆ ਬਿਜਾਈ ਆ ਮੱਕੀ ਦੀ। ਤੇ ਇਹ ਆ ਵੀ ਸਭ ਕੁਝ ਲੇਬਰ ਲੂਬਰ ਦਾ ਜਿੰਨਾ ਵੀ ਖਰਚਾ ਨਿਕਲ ਜਾਂਦਾ ਵਾ ਤੇ ਦੋਵਾਂ ਫਸਲਾਂ ਦੇ ਕਮਾ ਤੋਂ ਵੱਧ ਝਾੜ ਇਹਦਾ ਮੱਕੀ ਦਾ ਨਿਕਲ ਜਾਂਦਾ ਵਾ। ਜੇ ਆਪਾਂ ਕਹਿੰਦੇ ਆ ਵੀ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆਉਂਦਾ, ਇਹ ਆ ਵੀ ਪੈਸੇ ਇਹ ਵੱਧ ਵਟਾ ਦਿੰਦੀ ਹੈ ਉਹਨਾਂ ਫਸਲਾਂ ਨਾਲੋਂ। ਤੇ ਸਾਨੂੰ ਬੜਾ ਵਧੀਆ ਇੱਥੇ ਆਣ ਕੇ ਮਿਲਿਆ ਵਾ। ਸਾਨੂੰ ਵੀ ਕਿੰਨੇ ਰਿਸ਼ਤੇਦਾਰਾਂ ਨੇ ਇੱਦਾਂ ਵੀ ਪ੍ਰੈਫਰ ਤੇ ਆ ਵੀ ਮੱਕੀ ਬਿਜਾਈ ਸੀ ਸਾਡੇ ਕੋਲ। ਆਪਾਂ ਵੀ ਪਹਿਲੀ ਵਾਰੀ ਖੇਤੀ ਕੀਤੀ ਪਰ ਸਾਨੂੰ ਵੀ ਬਹੁਤ ਵਧੀਆ ਖੇਤੀ ਲੱਗੀ ਹੈ ਜੀ। ਹਾਂਜੀ, ਬਹੁਤ ਘੱਟ ਇਹਦੀ ਤੇ ਆਉਂਦੀ ਨਹੀਂ, ਕੋਈ ਜ਼ਿਆਦਾ ਖਰਚਾ ਹੁੰਦਾ ਵੀ ਨਹੀਂ ਇਹਦਾ।
ਹਾਂਜੀ, ਦੇ ਦੀ ਉਹ ਵੀ ਦਿੰਦੀ ਹੈ।
ਪੈਸੇ ਵੀ ਟਾਈਮ ਸਿਰ ਹੋ ਜਾਂਦੇ?
ਹਾਂਜੀ, ਟਾਈਮ ਉਹ ਪੈਸੇ ਭਾਵੇਂ ਨਗਦ ਲੈ ਲਓ ਜਾਂ ਕਿੱਦਾਂ ਵੀ ਆ, ਹਾਂਜੀ।
ਸਮੇਂ ਸਿਰ ਪੇਮੈਂਟ ਹੋਈ?
ਹਾਂਜੀ, ਉਹ ਹੋ ਜਾਂਦੀ ਉਹ।
ਲੱਗਦਾ ਬਾਕੀ ਫਸਲਾਂ ਨਾਲੋਂ ਵਧੀਆ ਫਸਲ ਹੈ?
ਹਾਂਜੀ, ਸਭ ਤੋਂ ਵਧੀਆ ਫਸਲ ਆ। ਮੇਰਾ ਇਰਾਦਾ, ਮੈਂ ਪਹਿਲੀ ਵਾਰ ਫਸਲ ਕੀਤੀ ਸੀ, ਪਰ ਮੈਨੂੰ ਵਧੀਆ ਲੱਗੀ ਤੇ ਮੈਂ ਕਿਹਾ ਚਲੋ ਠੀਕ ਆ, ਅੱਗੇ ਤੋਂ ਵੀ ਇਦਾਂ ਕਰਾਂਗੇ। ਹਾਂਜੀ।
ਮੇਰਾ ਪਿੰਡ ਮੇਤਲੇ ਹੈ ਜੀ, ਮੈਂ ਮਾਸਟਰ ਰਿਟਾਇਰ ਹੋਇਆ ਜੀ। ਮੈਂ ਮੱਕੀ ਬੀਜੀ ਸੀ ਜੀ ਆ ਹੁਣ ਤੇ ਉਹਦਾ ਬਹੁਤ ਝਾੜ ਨਿਕਲਿਆ ਵਧੀਆ। ਦੂਜੀਆਂ ਫਸਲਾਂ ਨਾਲੋਂ ਕਾਫੀ ਮੈਨੂੰ ਤਿੰਨਾਂ ਮਹੀਨਿਆਂ ਦੀ ਫਸਲ ਵਾ, ਬਹੁਤ ਜ਼ਿਆਦਾ ਵਧੀਆ ਫਾਇਦਾ ਹੋਇਆ। ਪੈਸੇ ਮੈਨੂੰ ਨਗਦ ਮਿਲੇ ਆ, ਉਹ ਵੱਢੇ ਮਸ਼ੀਨਾਂ ਵੱਢਾ ਵੱਢ ਕੇ ਲੈ ਗਏ ਉਹ। ਤਿੰਨ ਸੌ ਰੁਪਏ ਕੁਇੰਟਲ ਮੈਨੂੰ ਉਹਨਾਂ ਦਿੱਤਾ ਜੀ। ਬਹੁਤ ਵਧੀਆ, ਸੱਠ ਸੱਠ ਹਜ਼ਾਰ ਦੀ ਮੇਰੀ ਮੱਕੀ ਨਿਕਲੀ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ?
ਸਰਕਾਰ ਦਾ ਸਰ- ਆਹ ਸਰਕਾਰ ਸਬਸਿਡੀ ਦੇ ਰਹੀ, ਪਰ ਆਪਾਂ ਇਹਨਾਂ ਕੋਲ ਦਿੱਤੀ ਇਹਨਾਂ
ਸਰਕਾਰ ਸਬਸਿਡੀ ਦੇ ਰਹੀ ਹੈ?
ਮਤਲਬ ਪੈਸੇ ਚੁੱਕ ਪੈਸੇ?
ਪੈਸੇ ਮੈਂ ਨਗਦ ਜੀ, ਪੈਸੇ ਨਗਦ ਮਿਲੇ, ਕੋਈ ਪ੍ਰੋਬਲਮ ਨਹੀਂ ਆਈ ਜੀ।
ਇੱਕ ਕਿਸਾਨਾਂ ਨੂੰ ਵਧੀਆ ਰੋਜ਼ਗਾਰ ਵੀ ਮਿਲਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਹੀ ਵਧੀਆ ਰਿਹਾ ਜੀ।
ਮੇਰਾ ਸਾਹਿਬ ਸਿੰਘ ਨਾਂ, ਪਿੰਡ ਸੱਖੋਵਾਲਾ। ਮੇਰੇ ਚਾਚਾ ਜੀ ਨੇ ਤਿੰਨ ਕਿੱਲੇ ਮੱਕੀ ਬੀਜੀ ਸੀ। ਬਹੁਤ ਵਧੀਆ ਝਾੜ ਨਿਕਲਿਆ ਵਾ, ਬਹੁਤ ਵਧੀਆ ਰੁਜ਼ਗਾਰ ਮਿਲਿਆ ਪਿੰਡ ਦੇ ਲੋਕਾਂ ਨੂੰ, ਬਹੁਤ ਵਧੀਆ ਸਾਨੂੰ ਨਗਦ ਪੈਸੇ ਮਿਲਣ ਡਏ ਆ।